ਲਈ ਕਰਨ ਫੇਰ ਆ ਗਿਆ ਲੱਖਿਆ।
ਆਓ ਸਾਹਮਣੇ ਕਰਨ ਫੇਰ ਆ ਗਿਆ। ਲਓ ਚਾਰ ਸਟਾਪਰ ਤਿਆਰ ਬਰ ਤਿਆਰ ਹੈ। ਇੱਕ ਕੰਨੀ ਮੁੰਡਾ ਨਵਜੋਤ ਸਿੰਘ ਜੋਤ ਹੈ ਕਹਿੰਦੇ। ਹੁਣ ਜਸਕਰਨ ਬਾਈ, ਹੁਣ ਨੇੜੇ ਹੋ ਕੇ ਫੈਸਲੇ ਕਰਨੇ ਪੈਣਗੇ। ਲਓ ਸਾਹਮਣੇ ਕੀਤਾ ਟੱਚ ਤੇ ਆਓ ਜਾਂਦਾ ਵਾਟਾਂ ਵੜਦਾ ਉਹ ਬਰਾੜਾ।
ਧਾਵੀ ਦਾ ਅਗਲੀ ਕੌਡੀ ਪਾਉਣ ਦੇ ਲਈ ਫੇਰ ਕਰਨ ਵਿਰਕ ਆ ਗਿਆ। ਆਹ ਮੁੰਡੇ ਦਾ ਸ਼ਤਰਾਣਾ ਪਿੰਡ ਹੈ, ਕਹਿੰਦੇ ਘੜਸਾਣਾ ਮੰਡੀ ਪ੍ਰਸਿੱਧ ਕੀਤੀ ਹੈ। ਘੜਸਾਣੇ ਵਾਲਾ ਕਰਨ ਰੇਡ ਪਾਉਣ ਦੇ ਲਈ ਵੱਧ ਗਿਆ। ਚਾਰ ਨੇ, ਚਾਰੇ ਤਿਆਰ ਨੇ। ਆਹ ਜੋਤ ਮੱਲੜੀ ਵਾਲਾ ਕਰਦਾ ਟਰਾਈ, ਪਰ ਨੰਬਰ ਰੇਡਰ ਦਾ।
ਆਓ ਆਓ ਸਾਹਮਣੇ ਮੱਲੜੀ ਵਾਲਾ ਜੋਤ ਹੈ, ਪੁਆਇੰਟ ਦੇ ਵਾਧੇ ਕਰ ਗਿਆ। ਆ ਗਿਆ ਕਰਨ ਵਿਰਕ। ਆਓ ਕਿਤੇ ਕਬੱਡੀ ਪਾਉਣ ਦੇ ਲਈ ਸਾਹਮਣੇ ਕਿਤੇ ਗੱਭਰੂ ਵਧਿਆ ਆ ਖੇਡ ਗਰਾਊਂਡ ਦੇ ਅੰਦਰ ਰੇਡ ਕਰਨ ਲਈ ਨਵਜੋਤ। ਆਓ ਕਹਿੰਦੇ ਗੱਭਰੂ ਤਿਆਰ ਬਰ ਤਿਆਰ ਹੈ, ਮੱਲੇ ਕਹਿੰਦੀ ਧਰਤੀ ਹੈ ਮੇਰੇ ਮਿੱਤਰੋ। ਪਰ ਸਾਹਮਣੇ ਜਸਕਰਨ ਬਹੁਤ ਕਰਦਾ ਇਸ਼ਾਰੇ।
ਮੰਗਾਂ ਦੇ ਬੱਬੀ ਦੇ ਜੱਫੇ ਦਾ 1000 ਹੈ, ਜੇ ਤਿੰਨ ਲਾਗੇ ਤਿੰਨ ਉਹਨਾਂ ਵੱਲੋਂ ਪੁੱਜਦਾ ਹੋ ਜੂ ਮੇਰੇ ਮਿੱਤਰੋ। ਆਓ ਸਾਹਮਣੇ ਕਬੱਡੀ ਪੈਂਦੀ ਹੈ। ਇਹ ਆ ਕਰਨ ਘੜਸਾਣੇ ਵਾਲਾ, ਵਿਰਕਾਂ ਦੇ ਮੁੰਡੇ ਦੀ ਪੋਰੀ ਹੈ ਚਰਚਾ। ਘੜਸਾਣਾ ਜੀ ਦਾ ਪਿੰਡ ਮਸ਼ਹੂਰ ਜਲ ਕੇ ਵੀ ਕਰਤਾ। ਆਹ ਵਿਰਕਾਂ ਦੇ ਮੁੰਡੇ ਦੀ ਪੋਰੀ ਹੈ ਚਰਚਾ। ਲਓ ਸਾਹਮਣੇ ਟੱਚ ਡਬਲ ਤੇ ਨੰਬਰ ਜਲਕੇ ਦੀ ਟੀਮ ਦਾ, ਖੋਈਆਂ ਵਾਲੇ ਸਤਨਾਮ।
ਲਓ ਤਾਂ
ਦੂਸਰੇ ਹੋਲਡ ਦਾ ਫੈਸਲਾ ਵੀ ਹੋ ਗਿਆ, ਉਹ ਵੀ ਪੁਆਇੰਟ ਜਿਹੜਾ ਰੇਡਰ ਦਾ ਹੈ। ਇਹ ਵੀ ਸ਼ਰਮਾ ਜੀ ਕਰ ਲਿਓ ਨੋਟ। ਆਓ ਸਾਹਮਣੇ ਕਰਨ ਘੜਸਾਣੇ ਵਾਲਾ, ਬਿਰਕਾਂ ਦਾ ਪੁੱਤ, ਉੱਚਾ ਲੰਮਾ ਗੱਭਰੂ, ਉੱਚੀ ਉਹਦੀ ਹੇਕ। ਆ ਫੜੀ ਨੀ ਭਾਬੋ ਪੂਣੀਆਂ, ਮੈਂ ਕੌਡੀ ਆਵਾਂ ਵੇਖ। ਆਹ ਗੋਪੀ ਚਮਕੌਰ ਸਾਹਿਬ ਦਾ ਕਰਦਾ ਟਰਾਈ, ਪਰ ਨੰਬਰ ਰੇਡਰ ਦਾ।
ਲਓ ਗੋਪੀ, ਗੋਪੀ ਉਧਰ ਭੋਲਾ ਦਾ ਮੱਲ ਹੈ, ਬਿਰਕਾਂ ਦਾ ਮੁੰਡਾ ਆ ਗਿਆ। ਬੂਟਾ ਸਿੰਘ ਜੀ ਖਾਲਸਾ ਕਹਿੰਦੇ ਜਿਹੜਾ ਗੱਬਰ ਨੂੰ ਜੱਫਾ ਲਾਊ 500 500 ਦਿੱਤਾ ਜਾਣਾ।
500 ਪਰ ਨੰਬਰ ਰੇਡਰ ਦਾ ਜਿਹੜਾ ਤੀਰ।
ਨਜ਼ਰ ਮਾਰ ਗਿਆ ਔਰ ਯੂਸਰ ਵੱਲ ਵੀ ਨਜ਼ਰ ਮਾਰ ਗਿਆ। ਸਾਡੇ ਕਸ਼ਮੀਰ ਸਿੰਘ ਜੀ ਕਹਿੰਦੇ ਵੀ ਜਿਹੜੀ ਟੀਮ ਜਿੱਤੂ ਪੂਰੇ ਪੂਰੇ 1100 ਦਿੱਤੇ ਜਾਣਗੇ। ਲੈ ਵੀ ਹਰਮਨ ਬਾਈ, ਇਸੇ ਤਰ੍ਹਾਂ ਜੇ ਸੰਗਤ ਦਾ ਇਕੱਠ ਰਿਹਾ।
ਫਿਰ ਵੀ ਦੇ ਦੇਣਾ। ਠੀਕ ਹੈ ਜੀ। ਲਓ ਸਾਹਮਣੇ ਇਸ ਵੇਲੇ ਆ ਮੁੰਡਾ ਕਰਨ ਕਹਿੰਦੇ ਘੜਸਾਣੇ ਮੰਡੀ ਵਾਲਾ ਮੇਰੇ ਵੀਰੋ ਕਬੱਡੀ ਦੇ ਮੈਦਾਨ ਵਿੱਚ ਵਾਧਾ ਹੋਇਆ ਹੈ। ਮੈਚ ਬਹੁਤ ਤਕੜਾ ਹੈ, ਟੱਕਰ ਸਿਰੇ ਦੀ ਹੈ, ਲੱਗਦਾ ਜੋ ਆ ਤਾੜੀਆਂ ਮਾਰ ਦੋ ਯਾਰ ਇੱਕ ਵਾਰੀ। ਸਾਊਂਡ ਵਾਲਾ ਬੜਾ ਖੁਸ਼ ਹੈ ਅੱਜ ਤਾਂ। ਬੁਲਾਇਆ ਸੀ ਬਾਈ ਸੱਚ ਤੈਨੂੰ ਮੇਜਰ ਆ ਬਾਈਆਂ ਨੇ ਸੱਦਿਆ ਤੈਨੂੰ। ਕੰਮ ਆ ਕੋਈ ਕਮਾਲ ਕਰਦਾ ਤੂੰ। ਲਓ ਰੇਡ ਪੈ ਚੁੱਕੀ ਹੈ ਮੇਰੇ ਵੀਰੋ। ਸ਼ਿੰਦਾ ਬਾਈ ਪਾਣੀ ਦੀ ਸੇਵਾ ਕਰ ਰਿਹਾ ਹੈ, ਬਹੁਤ ਬਹੁਤ ਧੰਨਵਾਦ ਹੈ, ਬਹੁਤ ਵਧੀਆ ਵੈਬਸਾਈਟ ਹੈ।
ਲਓ ਟੱਕਰ ਸਿਰੇ ਦੀ ਹੈ। ਆਓ ਇਸ ਲਈ ਕਰਨ ਘੜਸਾਣੇ ਵਾਲਾ ਮੇਰੇ ਵੀਰੋ ਪੁਆਇੰਟ ਦਾ ਵਾਧਾ।
ਖੁਸ਼ੀ ਬੈਠਾ ਵਿੱਚ ਆਸਟ੍ਰੇਲੀਆ ਦੇ ਵੱਡੇ ਮਾਣ ਕਰਦਾ ਹੈ। ਗੁਰਜੀਤ ਬਰਾੜ ਕੈਨੇਡਾ ਵਾਲਾ ਤੇਰਾ ਵੀ ਪਤਰੌੜ ਵਾਲਾ ਮਾਣ ਕਰਦਾ ਹੈ। ਲਓ ਕਰਨ ਦੀ ਰੇਡ ਹੁਣ ਕਿਹੜਾ ਕਰਦਾ ਟਰਾਈ, ਇਹ ਲੱਗ ਜਾਣਾ ਪਤਾ, ਪਰ ਉਧਰਲੇ ਪਾਸੇ ਮੱਲੜੀ ਵਾਲੇ ਨੇ ਟਰਾਈ ਕੀਤੀ ਹੈ, ਪਰ ਸਤਰਾਣੇ ਵਾਲਾ।
ਆਓ ਸਾਹਮਣੇ ਕਹਿੰਦੇ ਐਨ ਕਹਿੰਦੇ ਸਿਰੇ ਦਾ ਮੈਚ ਚੱਲ ਰਿਹਾ, ਕਹਿੰਦੇ ਕਰਨ ਰੇਡ ਪਾ ਰਿਹਾ, ਕਹਿੰਦੇ ਕਿ ਚੰਗੇ ਉਸਤਾਦ ਦੇ ਝੰਡੇ ਪੰਮਿਆਂ ਕਦੇ ਵੀ ਢਹਿੰਦੇ ਨਾ, ਸਿੰਘ ਬਾਜ ਤੇ ਸ਼ੇਰ ਕਦੇ ਗੁਲਾਮੀ ਸਹਿੰਦੇ ਨਾ, ਸਿੰਘ ਬਾਜ ਤੇ ਸ਼ੇਰ ਬਲਜੀਤ ਕੋਸ਼ਿਸ਼ ਕਰਦਾ ਆ ਖੇਡ ਮੈਦਾਨ ਦੇ ਅੰਦਰ। ਹੁਣ ਟੱਕਰ ਮੁੰਡਾ ਜ਼ਿਲ੍ਹੇ ਮਾਨਸੇ ਵਾਲਾ ਬਲਜੀਤ ਕੋਸ਼ਿਸ਼ ਕਰਦਾ, ਕਹਿੰਦੇ ਆ ਟੱਕਰ ਬੱਲੇ ਬੱਲੇ ਬੱਲੇ, ਸੱਜੇ ਖੱਬੇ ਉੱਤੇ ਥੱਲੇ ਆ ਪੂਰੀ ਬੱਲੇ ਬੱਲੇ ਬੱਲੇ।
ਇਹ ਜੇ ਜੱਫਾ ਲੱਗਿਆ ਨਿਊਜ਼ੀਲੈਂਡ ਵਾਲਾ ਕਹਿੰਦਾ 500।
ਚੈਂਪੀਅਨ 1000 ਵੀ ਫੜ ਲਈ।
ਲਓ 1000 ਦੇ ਨਾਲ ਅੰਮ੍ਰਿਤ ਭਰਾ ਕਨੀਓ ਮਾਨ ਸਨਮਾਨ ਜਿਹੜੇ ਕੀਤੇ ਆ, ਤਾੜੀ ਮਾਰੋ, ਇਹ ਪਿਆਰ ਹੈ ਚੈਂਪੀਅਨ ਤੇਰੇ ਨਿੱਘੇ ਸੁਭਾਅ ਕਰਕੇ, ਤੇਰੀ ਖੇਡ ਕਰਕੇ ਅੰਮ੍ਰਿਤ ਭਰਾ ਸਾਡਾ 1000 ਦੇ ਨਾਲ ਮਾਨ ਸਨਮਾਨ ਜਿਹੜੇ ਕੀਤੇ ਜਾਣੇ ਆ। ਗੱਭਰੂ ਦਲੇਰ ਮੀਆਂ ਰਾਜੇ ਖੇਲੇ ਪਤਾ ਲੱਗ ਜਾਣਾ ਕੌਣ ਦਿੰਦਾ ਹੈ ਕਿਹਨੂੰ ਖਦੇੜ ਮੀਆਂ। ਪਹਿਲੀ ਕਬੱਡੀ ਸਤਰਾਣੇ ਵਾਲਾ ਬਿਰਕਾਂ ਦਾ ਮੁੰਡਾ ਕਦੇ ਕਰਨ ਪਾਉਣ ਦੇ ਲਈ ਤਿਆਰ ਪਰ ਤਿਆਰ। ਉਧਰਲੇ ਪਾਸੇ ਇਹਦਾ ਯਾਰ ਬੈਠਾ ਵਿੱਚ ਆਸਟ੍ਰੇਲੀਆ ਦੇ, ਖੁਸ਼ੀ ਭਰਾ ਸਾਡਾ ਮਾਣ ਕਰਦਾ। ਉਧਰਲੇ ਪਾਸੇ ਪਹਿਲਾ ਨੰਬਰ ਜੋੜ ਗਿਆ ਗੁਰਜੀਤ।
ਖਿਡਾਰੀ ਦਾ 21,000 ਤੇ ਕੱਪ ਦਿੱਤਾ ਗਿਆ ਹੈ। ਕਿ ਐਵੇਂ ਕੱਪ ਨਹੀਂ ਜਿੱਤੇ ਜਾਂਦੇ, ਮਿਹਨਤ ਲਾਉਣੀ ਪੈਂਦੀ ਏ, ਨਾਲ ਗਰਾਊਂਡ ਦੇ ਪੱਕੀ ਯਾਰੀ ਪਾਉਣੀ ਪੈਂਦੀ ਏ। ਬਾਜੇ ਖਾਨੇ ਵਾਲਿਆ ਡੰਡ।
ਬਸੰਤ ਸਿੰਘ ਜੀ ਬਾਜਾ ਖਾਨਾ ਸਾਹਿਬ, ਆਹ ਮੁੰਡਾ ਥੋੜੇ ਸਮੇਂ 'ਚ ਨੈਸ਼ਨਲ ਕਬੱਡੀ ਤਕੜੀ ਖੇਡ ਗਿਆ ਹੈ। ਇਹ ਸਰਕਲ ਦੇ ਅੱਜ ਕੱਲ੍ਹ ਕਹਿੰਦੇ ਬੜੀ ਵੱਡੀ ਖੇਡਦਾ ਹੈ। ਇਹ ਸਰਸੇ ਤੋਂ ਪਰਸੋਂ ਚੌਥੀ ਬੈਸਟ ਰਹਿ ਕੇ 11,000 ਦਾ ਜੇਤੂ ਬਣਿਆ ਹੈ। ਪਰ ਆਓ ਸਾਹਮਣੇ ਕਰਨ ਵਿਰਕ ਪਰਿਵਾਰ ਦਾ ਇਹ ਬੱਲੇ ਬੱਲੇ ਕਬੱਡੀਏ, ਸ਼ਾਵਾ ਕਬੱਡੀਏ, ਮਿਰਗਾਂ ਜਿਹੇ ਸਰੀਰ ਹੌਸਲੇ ਸ਼ੇਰ।
ਸਿੰਘ ਜੀ ਬਰਾੜ 1100, ਜਸਪ੍ਰੀਤ ਢਿੱਲੋਂ ਆ ਜੱਫਾ 1300 ਦਾ ਲੱਗੇ, ਕਰੀ ਤਾੜੀਆਂ ਜ਼ੋਰਦਾਰ। 1300 ਦਾ ਜੱਫਾ ਲੱਗਿਆ ਕਹਿੰਦੇ ਨਿੰਮੇ ਰੋੜੀ ਦਾ। ਲੈ ਵੀ ਮਣੀ ਹੁਣ ਕਰ ਜਕਰ।
ਲਾ ਕਰਨ ਕਬੱਡੀ ਪਾ ਕੇ ਕਹਿੰਦੇ ਪਾਸੇ ਚੋਟੀ ਦਾ ਮੈਚ ਆ ਕਹਿੰਦੇ।
ਉਧਰ ਜਸਪ੍ਰੀਤ ਆਸਟ੍ਰੇਲੀਆ ਵੱਲੋਂ ਬੱਬੀ ਦਾ ਪਰ ਜੱਫਾ ਕਹਿੰਦੇ 500 ਦਾ ਹੋਵੇਗਾ ਮੇਰੇ ਵੀਰੋ। ਆਓ ਪਈ ਹੋਈ ਰੇਡ।
ਲਓ ਸਾਹਮਣੇ ਕਰਨ ਕਹਿੰਦੇ ਸਤਰਾਣੇ ਜੰਗੀਆਂ ਦੇ ਅੰਕ ਜੋੜ ਦਿੱਤਾ। ਅਗਲੀ ਕਬੱਡੀ ਕਹਿੰਦੇ ਬਿਰਕਾਂ ਦਾ ਕਰਨ ਭਾਰਿਆ ਖੇਡ ਗਰਾਊਂਡ ਦੇ ਅੰਦਰ ਕਿ ਵੈਰ ਤਕਦੀਰ ਨਾਲ ਰਿਹਾ ਸਾਡਾ ਮੁੱਢ ਤੋਂ, ਅਸੀਂ ਸੱਪ ਬਾਹਰ ਪੂਛਾਂ ਫੜ ਖੁੱਡ ਚੋਂ, ਸੀਰੀ ਕੁੱਟ ਕੇ ਤੇ ਚੁੱਲ੍ਹੇ ਦਿੱਤੇ ਚਾੜ ਬੱਲਿਆ, ਆ ਤੇਰੀ ਉਮਰ ਨਿਆਣੀ ਮਾਣਾ ਅਸੀਂ ਵੀ ਨਾ ਕਰੀਏ ਸ਼ਿਕਾਰ ਬੱਲਿਆ। ਇਹ ਬੱਲੇ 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 ਆ ਬੱਲੇ ਬੱਲੇ ਬਾਹ ਹੋਵੇ ਮੁੰਡਿਆ ਕਿ ਧਾਵੇ ਧਾਵੇ ਧਾਵੇ।